ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੰਸਥਾ ਠੀਕਰੀਵਾਲ, ਮੁੱਖ ਸੇਵਾਦਾਰ ਹਰਪਿੰਦਰ ਸਿੰਘ ਜਥੇਬੰਦੀ, ਹੋਰ ਸਮੂਹ ਸੰਸਥਾਵਾਂ ਤੇ ਜਥੇਬੰਦੀਆਂ। ਅੱਜ ਬਟਾਲੇ ਕੰਪਲੈਕਸ ਵਿੱਚ ਬੈਠੇ ਹਾਂ, ਜਿੱਥੇ ਵਕੀਲ ਸਾਹਿਬਾਨ ਤੇ ਜੱਜ ਸਾਹਿਬਾਨ ਬਹਿੰਦੇ ਨੇ। ਇੱਥੇ ਸਰਕਾਰ ਵੱਲੋਂ ਜਿਹੜੀ ਮੁਸ਼ਕਲ ਕ੍ਰੀਏਟ ਕੀਤੀ ਜਾ ਰਹੀ, ਉਹਦੇ ਵਿਰੋਧ ਵਿੱਚ ਅਸੀਂ ਚਾਹੁੰਦੇ ਹਾਂ ਕਿ ਵਕੀਲ ਸਾਹਿਬਾਨ ਉਹ ਨੇ ਜਾਂ ਪੱਤਰਕਾਰ ਸਾਹਿਬਾਨ ਜਿਹੜੀਆਂ ਜਾਗਦੀ ਜ਼ਮੀਰ ਵਾਲੇ ਉਹ ਹੁੰਦੇ ਨੇ, ਜਿਹੜੇ ਸੱਚ ਹੱਕ ਦੀ ਆਵਾਜ਼ ਬੁਲੰਦ ਕਰਦੇ ਨੇ, ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ। ਜੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਤਾਂ ਉਹ ਸਾਡੇ ਵਰਗੇ ਅਨੇਕਾਂ ਲੋਕਾਂ ਨੂੰ, ਲੋੜਵੰਦਾਂ ਲੋਕਾਂ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਉਣਗੇ? ਤੇ ਉਹਦੇ ਸਬੰਧ ਵਿੱਚ ਸਾਡੇ ਕੋਲੇ ਵਕੀਲਾਂ ਦੇ ਵਾਈਸ ਪ੍ਰਧਾਨ ਮੈਡਮ ਬਲਵਿੰਦਰਜੀਤ ਕੌਰ ਨੇ। ਉਹਨਾਂ ਦੀ ਵਿਚਾਰ ਸੁਣਨ ਤੋਂ ਬਾਅਦ ਅਸੀਂ ਆਪਣੀ ਵਿਚਾਰ ਦੇਵਾਂਗੇ। ਬਟਾਲੇ ਕੰਪਲੈਕਸ ਵਿੱਚ ਆਪਾਂ ਪਹੁੰਚੇ ਹਾਂ। ਹਾਂਜੀ ਭੈਣ ਜੀ, ਤੁਹਾਡਾ ਕੀ ਕਹਿਣਾ ਇੱਥੇ ਧਰਨੇ ਦਾ?
ਮੀਟਿੰਗ ਹੋਈ, ਜਿਸ ਵਿੱਚ ਵਕੀਲ ਸਾਹਿਬਾਨ, ਜੱਜ ਸਾਹਿਬਾਨ ਨੇ ਸਮਾਜ ਸੇਵੀਆਂ ਨੂੰ ਬੁਲਾਇਆ। ਦਾਸ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਪਹੁੰਚੇ। ਇਹ ਸਾਡੇ ਭੈਣ ਜੀ ਐਸੋਸੀਏਸ਼ਨ ਬਾਰ ਵਕੀਲਾਂ ਦੇ ਪ੍ਰਧਾਨ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੋਰਟ ਕੰਪਲੈਕਸ ਬਟਾਲਾ ਹੈ ਨਾ, ਉਹਨੂੰ ਬਦਲ ਕੇ ਡੇਰਾ ਬਾਬਾ ਨਾਨਕ ਲੈ ਜਾਣ ਲਈ ਸਰਕਾਰ ਜਿਹੜੀ ਉਹਨੇ ਜ਼ੋਰ ਪਾਇਆ ਹੋਇਆ, ਜਦ ਕਿ ਸਾਰੇ ਵਕੀਲਾਂ ਨੇ ਇਕਜੁੱਟ ਹੋ ਕੇ ਨਾਲ ਸਮਾਜ ਸੇਵੀ ਸੰਸਥਾ ਵਿੱਚ ਜਥੇਬੰਦੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਜਿਹੜਾ ਕੰਪਲੈਕਸ ਬਹੁਤ ਵਧੀਆ ਬਣਿਆ ਹੋਇਆ ਹੈ, ਇੱਥੇ ਵਕੀਲਾਂ ਦੇ ਬੈਠਣ ਲਈ ਬਹੁਤ ਵਧੀਆ ਸੁਵਿਧਾ ਹੈ, ਜੱਜਾਂ ਦੇ ਬੈਠਣ ਲਈ ਬਹੁਤ ਵਧੀਆ ਸੁਵਿਧਾ ਹੈ, ਫਲੱਸ਼ ਬਾਥਰੂਮ, ਲੈਟਰਿਨ, ਪਾਣੀ ਵਧੀਆ ਪੀਣ ਵਾਸਤੇ, ਸਾਰੀਆਂ ਸੁਵਿਧਾ, ਵਧੀਆ ਬਿਲਡਿੰਗ ਬਣੀ ਹੋਈ ਹੈ ਤੇ ਬਿਲਡਿੰਗ ਸਾਰੀ ਖਾਲੀ ਹੈ, ਤਕਰੀਬਨ ਕੁਛ ਹੀ ਹਿੱਸਾ ਜਿਹੜਾ ਉਹ ਬਿਲਡਿੰਗ ਦਾ ਵਰਤਿਆ ਜਾ ਰਿਹਾ। ਤੇ ਡੇਰਾ ਬਾਬਾ ਨਾਨਕ ਇੱਕ ਇੱਥੋਂ 20-25 ਕਿਲੋਮੀਟਰ ਦੂਰ ਜਾ ਕੇ ਲੋਕਾਂ ਦੀ ਖੱਜਲ ਖੁਆਰੀ ਹੋਏਗੀ, ਸਾਡੀ ਖੱਜਲ ਖੁਆਰੀ ਹੋਏਗੀ। ਅਸੀਂ ਉੱਥੇ ਬੈਠ ਕੇ ਜਿਹੜਾ ਕੰਮ ਆਪਣੇ ਕਾਊਂਟਰਾਂ 'ਚ ਇੱਥੇ ਵਧੀਆ ਰੂਮਾਂ ਦੇ ਵਿੱਚ ਸਾਰੀ ਸੈਟਿਸਫਾਈ ਦੇ ਵਿੱਚ ਕਰ ਰਹੇ ਹਾਂ, ਉੱਥੇ ਸਾਨੂੰ ਦਿੱਕਤ ਆਏਗੀ। ਤੇ ਇਹ ਵਕੀਲ ਇੱਕ ਧਿਰ ਹੁੰਦੇ ਨੇ, ਜਿਸ ਤਰ੍ਹਾਂ ਆਮ ਲੋਕਾਂ ਦੇ ਕੇਸ ਲੈ ਕੇ ਜਾਇਜ਼ ਨਜਾਇਜ਼ ਪਰਚੇ ਪਾਏ ਜਾਂਦੇ, ਉਹਨਾਂ ਨੂੰ ਇਹਨਾਂ ਨੇ ਬਚਾਉਣਾ ਹੁੰਦਾ। ਆਪ ਹੀ ਸਾਰੇ ਅਪਸੈਟ ਹੋ ਜਾਣਗੇ ਤੇ ਲੋਕਾਂ ਨੂੰ ਕੀ ਇਨਸਾਫ ਦਿਵਾਉਣਗੇ? ਸੋ ਅੱਜ ਜੱਜ ਸਾਹਿਬਾਨ ਤੇ ਵਕੀਲ ਸਾਹਿਬਾਨ, ਉਹਨਾਂ ਦਾ ਦਾਸ ਰੁਪਿੰਦਰ ਸਿੰਘ ਵੱਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਯਾਦ ਕੀਤਾ, ਸਾਡੀਆਂ ਸੇਵਾਵਾਂ ਦੇਖਦੇ ਹੋਇਆਂ ਸਾਡੇ ਕੋਲ ਪ੍ਰੈਸ ਕਾਨਫਰੰਸ ਕੀਤੀ। ਤੇ ਆਵਾਜ਼ ਜਿਹੜੀ ਹੈ ਉਹ ਸਾਡੀ ਭੈਣ ਜੀ ਦੀ ਘੱਟ ਆ ਰਹੀ ਸੀ, ਆਵਾਜ਼ ਜਿਹੜੀ ਹੈ ਮਾਈਕ ਕਰਕੇ ਖਰਾਬ ਹੋ ਗਈ ਤੇ ਉਹਨਾਂ ਦੀ ਪਿੱਛੇ ਬੈਕ।
ਪ੍ਰਧਾਨ ਸਨ ਬਟਾਲੇ ਤੋਂ। ਹੁਣ ਮੈਂ ਬੇਨਤੀ ਇਹ ਕਰਨ ਲੱਗਾ ਕਿ ਜਿੰਨੇ ਵਕੀਲ ਸਾਹਿਬਾਨ ਬੈਠੇ ਨੇ, ਦਿਖਾ ਦਿਓ ਜੀ, ਇਹ ਹੱਕ ਸੱਚ ਦੇ ਨਿਆਂ ਵਾਸਤੇ ਬੈਠੇ ਨੇ, ਲੋਕਾਂ ਦੇ ਭਲੇ ਵਾਸਤੇ ਬੈਠੇ ਨੇ। ਵਕੀਲ ਸਾਹਿਬਾਨ ਤੇ ਕਿਤੇ ਵੀ ਚਲੇ ਜਾਣਗੇ, ਡੇਰਾ ਬਾਬਾ ਨਾਨਕ ਲੈ ਜਾਓ, ਉੱਥੇ ਵੀ ਚਲੇ ਜਾਣਗੇ, ਪਰ ਜਿਹੜੀ ਉਹਦੇ ਪਿੱਛੇ ਮੁਸ਼ਕਲਾਂ ਆਉਣੀਆਂ, ਉਹ ਸਾਡੇ ਵਰਗੇ ਅਣਜਾਣ ਲੋਕ ਜਿਹੜੇ ਨੇ, ਸਾਡੇ ਵਰਗੇ ਜਿਹੜੇ ਪੇਂਡੂ ਲੋਕ ਨੇ, ਜਿਨ੍ਹਾਂ ਨੂੰ ਇੱਥੇ ਹੀ ਬਟਾਲੇ ਬੱਸ ਸਟੈਂਡ ਤੋਂ ਉਤਰ ਕੇ ਆਉਂਦਿਆਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਕਿ ਸ਼ਹਿਰ ਦੇ ਜਿਹੜਾ ਵਧੀਆ ਚੀਜ਼ ਤੇ ਕੰਪਲੈਕਸ ਬਣਿਆ, ਇਹਦੀ ਸਾਰੀ ਸਰਚ ਕੀਤੀ ਜਾਏ, ਖਾਲੀ ਕੰਪਲੈਕਸ ਹੈ। ਜੱਜਾਂ ਸਾਹਿਬਾਨ ਦੇ ਬਹਿਣ ਨੂੰ ਵਧੀਆ, ਲੋਕਾਂ ਦੀ ਸੁਵਿਧਾ ਵਾਸਤੇ ਬਹੁਤ ਵਧੀਆ ਚੇਅਰਸ ਲੱਗੀਆਂ ਨੇ, ਪੱਖੇ ਲੱਗੇ ਨੇ, ਪਾਣੀ ਦਾ ਪ੍ਰਬੰਧ ਹੈ। ਸੋ ਸਰਕਾਰ ਨੂੰ ਬੇਨਤੀ ਇਹ ਕਰਦੇ ਹਾਂ ਇੱਕ ਵਕੀਲ ਸਾਹਿਬਾਨ ਦੇ ਨਾਲ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵਾ ਸੰਸਥਾਵਾਂ ਤੇ ਸਮਾਜ ਸੇਵਾ ਸੰਸਥਾ ਠੀਕਰੀਵਾਲ ਪੇਜ ਹੈ, Harpinder Singh Khalsa Facebook page ਹੈ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ। ਤੇ ਨਿਊਜ਼ ਚੈਨਲ ਤੇ ਖਬਰ ਜਿਹੜੀ ਅਸੀਂ ਜਲਦੀ ਚਲਾ ਦੇਵਾਂਗੇ। ਤੇ ਵਕੀਲ ਸਾਹਿਬਾਨ ਜਿਹੜੇ ਨੇ ਇੱਕੋ ਹੀ ਮੌਕਾ ਲੈ ਕੇ ਬੈਠੇ ਨੇ ਕਿ ਜਿਹੜੀ ਸੈਂਟਰ ਸਰਕਾਰ ਹੈ, ਉਹ ਦਖਲਅੰਦਾਜ਼ੀ ਨਾ ਕਰੇ। ਜਦੋਂ ਇਹ ਵਧੀਆ ਕੰਮ ਚੱਲ ਰਿਹਾ, ਕੋਈ ਇੱਥੇ ਦੀ ਕੋਈ ਕੰਪਲੇਨ ਨਹੀਂ ਆ, ਇੱਥੇ ਲੋਕਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ, ਤੇ ਜੇ ਉੱਥੇ ਲੈ ਕੇ ਜਾਓਗੇ, ਦੋ ਤਿੰਨ ਥਾਣੇ ਵੀ ਟੁੱਟ ਕੇ ਉੱਧਰ ਜਾਣਗੇ। ਲੋਕਾਂ ਦੇ ਤੇ 2 ਤੋਂ 3-3 ਕਿਲੋਮੀਟਰ ਜਿਹੜੇ ਘਰਾਂ ਤੋਂ ਥਾਣੇ ਨੇ, ਉਹ ਪਿਛਲੀਆਂ ਸਰਕਾਰਾਂ ਵੀ 25-25 ਕਿਲੋਮੀਟਰ ਦੂਰ ਲੈ ਗਈਆਂ, ਜਦ ਕਿ ਲੋਕ ਉੱਥੋਂ ਲਾਗੋਂ ਜਾ ਕੇ ਥਾਣੇ ਤੋਂ ਆਪਣਾ ਸਾਰਾ ਕੰਮ ਕਰਾ ਕੇ ਆ ਸਕਦੇ ਸੀ। ਇਹੀ ਪ੍ਰੋਬਲਮ ਇੱਧਰ ਪੈ ਰਹੀ ਆ। ਜਾਂ ਤਾਂ ਕੋਈ ਮੇਨ ਰੀਜਨ ਦਿੱਤਾ ਜਾਵੇ, ਇਹਦੇ ਵਿੱਚ ਰੀਜਨ ਕੀ ਹੈ? ਇੱਥੇ ਆਉਂਦੇ ਨੇ, ਆਪਣੀ ਤਰੀਕ ਭੁਗਤ ਕੇ ਲੋਕ ਜਾਂਦੇ ਨੇ, ਵਕੀਲਾਂ ਦੇ ਬਹਿਣ ਨੂੰ ਵਧੀਆ ਪ੍ਰਬੰਧ ਹੈ। ਇਸ ਚੀਜ਼ ਦਾ ਜੇ ਵਕੀਲ ਜਿਹੜੇ ਆਮ ਲੋਕਾਂ ਨੂੰ ਨਿਆਂ ਦਿਵਾਉਂਦੇ ਨੇ, ਨਿਆਂ ਪ੍ਰਣਾਲੀ ਇਹਨਾਂ ਨੂੰ ਜਾਣਿਆ ਜਾਂਦਾ ਹੈ, ਇਸ ਕਰਕੇ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਆਮ ਲੋਕ ਤੇ ਸਾਡੇ ਵਰਗਿਆਂ ਨੇ ਬੁਲੰਦ ਕਰਨੀ ਹੈ। ਇਹ ਅੱਜ ਬਟਾਲੇ ਦੇ ਵਿੱਚ ਇਸੇ ਰੋਸ ਵਜੋਂ ਬੈਠੇ ਨੇ, ਕਿਉਂਕਿ ਸਰਕਾਰਾਂ ਆਪਣੀ ਮਨਮਰਜ਼ੀ ਕਰਦੀਆਂ, ਉੱਥੋਂ ਬੈਠਿਆਂ ਪੇਪਰ ਵਰਕ ਕਰਕੇ ਕਿਸੇ ਦੇ ਕਹੇ ਤੇ ਕੋਈ ਕਿਤੇ ਕੰਪਲੈਕਸ ਲੈ ਗਏ, ਕੋਈ ਕਿਤੇ ਲੈ ਗਏ। ਪਰ ਇਹਦੇ ਵਿੱਚ ਆਣ ਕੇ ਜ਼ਮੀਨ ਪੱਧਰ ਤੇ, ਗਰਾਊਂਡ ਲੈਵਲ ਤੇ ਆਣ ਕੇ ਕਿਸੇ ਨੁਮਾਇੰਦੇ ਨੇ, ਤੁਹਾਡੀ ਕਿਸੇ ਸਿੱਟ ਨੇ ਆਣ ਕੇ ਪਤਾ ਕੀਤਾ ਕਿ ਇੱਥੇ ਦੀ ਸੁਵਿਧਾ ਕੀ ਹੈ ਤੇ ਡੇਰਾ ਬਾਬਾ ਨਾਨਕ ਰੋਡ ਜਿਹੜਾ ਉੱਥੇ ਲੈ ਕੇ ਚੱਲੇ, ਡੇਰਾ ਬਾਬਾ ਨਾਨਕ ਕੰਪਲੈਕਸ, ਉੱਥੇ ਦੀ ਸੁਵਿਧਾ ਕੀ ਹੈ? ਸਭ ਤੋਂ ਪਹਿਲਾਂ ਪਾਣੀ ਪ੍ਰਬੰਧ, ਲੋਕਾਂ ਦੇ ਬਹਿਣ ਦੀ ਸੁਵਿਧਾ, ਪਾਰਕਿੰਗ ਦੀ ਸੁਵਿਧਾ, ਜੱਜਾਂ ਸਾਹਿਬਾਨ ਦੀ ਸੁਵਿਧਾ ਤੇ ਵਕੀਲਾਂ ਦੀ ਸੁਵਿਧਾ ਵੇਖੀ ਜਾਵੇ। ਜੇ ਵਕੀਲ ਹੀ ਟੈਨਸ਼ਨ ਵਿੱਚ ਰਹਿਣਗੇ, ਵਕੀਲ ਹੀ ਆਪਣੀ ਬਹਿਣ ਦੀ ਪੂਰੀ ਪ੍ਰਵਿਰਤੀ ਨਹੀਂ ਕਰ ਸਕਦੇ, ਬਹਿਣ ਦਾ ਸਿਸਟਮ ਚੰਗਾ ਨਹੀਂ ਬਣਾ ਸਕਦੇ, ਤੇ ਸਾਡੇ ਵਰਗੇ ਲੋਕ ਜਿਹੜੇ ਆਪਣੀ ਪੁਕਾਰ ਲੈ ਕੇ ਵਕੀਲ ਸਾਹਿਬਾਨ ਕੋਲ ਆਉਣਗੇ, ਜੱਜਾਂ ਕੋਲ ਆਉਣਗੇ, ਤੇ ਕਿੱਥੇ ਬਿਠਾ ਕੇ ਉਹਨਾਂ ਦੀ ਗੱਲ ਸੁਣਨਗੇ ਤੇ ਕਿੱਥੇ ਬਿਠਾ ਕੇ ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਮੂਵ ਕਰਨਗੇ? ਸੋ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ, ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ ਤੇ ਜਿੰਨੇ ਵੀ ਨਿਊਜ਼ ਚੈਨਲਾਂ ਤੱਕ ਇਹ ਵੀਡੀਓ ਪਹੁੰਚੇ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਰਾਈਟ ਕਾਪੀ ਮਾਰ ਕੇ ਆਪਣੇ ਚੈਨਲ ਤੇ ਚਲਾ ਸਕਦੇ ਹੋ। ਇਹ ਬਟਾਲੇ ਦਾ ਦਰਦ ਹੈ, ਵਕੀਲਾਂ ਦਾ ਦਰਦ ਹੈ, ਬਟਾਲੇ ਸ਼ਹਿਰ ਵਾਸੀਆਂ ਦਾ ਦਰਦ ਹੈ ਤੇ ਜਿਹੜੇ ਲੋਕ ਬਟਾਲੇ ਨੂੰ ਆਣ ਕੇ ਆਪਣੀ ਇਸ ਅਦਾਲਤ ਨਾਲ ਸੰਬੰਧਿਤ ਹੈ, ਉਹਨਾਂ ਦਾ ਦਰਦ ਹੈ। ਇਸ ਕਰਕੇ ਕਿਸੇ ਦੋ ਚਾਰ ਬੰਦਿਆਂ ਜਾਂ ਸਰਕਾਰ ਦੇ ਇਹੋ ਜਿਹੇ ਫੈਸਲੇ ਨੂੰ ਨਾ ਲਓ, ਜਿਹਦੇ ਨਾਲ ਆਉਣ ਵਾਲੀ 27 ਦੇ ਵਿੱਚ ਅੱਗੇ ਲੋਕ ਜਿਹੜੇ ਨੇ ਉਹ ਆਪਣੀ ਖੱਜਲ ਖੁਆਰੀ ਹੋ ਕੇ ਤੇ ਉਲਟ ਪਾਸੇ ਜਾ ਰਹੇ ਨੇ ਤੇ 2027 ਦੀ ਇਲੈਕਸ਼ਨ ਵਿੱਚ ਇਹ ਵੀ ਗੱਲ ਜਿਹੜੀ ਹੈ ਸਰਕਾਰ ਦੇ ਉਲਟ ਜਾਏਗੀ। ਸੋ ਇਸ ਕਰਕੇ ਬੇਨਤੀ ਹੈ ਕਿ ਬਟਾਲੇ ਕੰਪਲੈਕਸ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਇਹਨਾਂ ਨੂੰ ਇੱਥੇ ਹੀ ਚੱਲਣ ਦਿੱਤਾ ਜਾਵੇ, ਨਾ ਤੋੜ ਕੇ ਉੱਧਰ ਲੈ ਜਾਇਆ ਜਾਵੇ। ਜਿਹੜਾ ਕੰਮ ਜਿੱਥੇ ਚੱਲ ਰਿਹਾ, ਬਿਲਡਿੰਗ ਬਣ ਰਹੀ, ਉੱਥੇ ਹੀ ਚਲਾਇਆ ਜਾਵੇ। ਦਾਸ ਹਰਪਿੰਦਰ ਸਿੰਘ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ, 8725842517। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।